ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਇੱਕ ਪਸ਼ੂ ਪਾਲਕਾਂ ਵਾਸਤੇ ਵੀਡੀਓ ਲੈ ਕੇ ਆਏ ਹਾਂ। ਵੀਡੀਓ ਆਪਣੇ ਫਾਰਮ ਦੀ ਹੈ ਤੇ ਅੱਗੇ ਗਰਮੀਆਂ ਆ ਗਈਆਂ, ਮੱਝਾਂ, ਗਾਈਆਂ, ਘੋੜੀਆਂ, ਬੱਕਰੀਆਂ, ਮੁਰਗੀ ਫਾਰਮ ਕੁਝ ਵੀ ਹੈ। ਅੱਜ ਆਪਾਂ ਗੱਲਬਾਤ ਕਰਾਂਗੇ ਛੱਤ ਦੀ। ਤੇ ਆਹ ਬਾਈ ਜਿਹੜੀ ਬਾਂਸ ਦੀ ਛੱਤ ਪਾਈ ਜਾਂਦਾ, ਇਹ ਆਪਾਂ ਪਸ਼ੂਆਂ ਵਾਸਤੇ ਨਹੀਂ, ਇਹ ਆਪਣੇ ਵਾਸਤੇ ਫਾਰਮ ਹਾਊਸ ਤਿਆਰ ਕੀਤਾ ਪੂਰਾ ਸਾਰਾ। ਇਹਦੇ ਵਿੱਚ ਲੈਟਰ ਲੂਟਰ ਚੰਗੀ, ਇੱਟ ਚੰਗਾ, ਸੀਮੈਂਟ ਲਾ ਕੇ ਕਰਿਆ। ਪਰ ਛੱਤ ਤੇ ਆ ਕੇ ਕਈ ਭਰਾ ਕਹਿੰਦੇ ਯਾਰ ਤੂੰ ਕਿਰਸ ਕਰ ਗਿਆ, ਠੀਕ ਹੈ, ਕਹਿੰਦੇ ਤੂੰ ਕਿਰਸ ਕਰ ਗਿਆ, ਤੂੰ ਲੈਟਰ ਹੀ ਪਾ ਦੇਣਾ ਸੀ, ਕੰਮ ਨਿਬੜਦਾ। ਪਰ ਬਈ ਲੈਟਰ ਨਾਲੋਂ ਇਹ ਛੱਤ ਠੰਡੀ ਵੱਧ ਹੈ ਤੇ ਸੋਹਣੀ ਲੱਗਦੀ ਹੈ, ਅੰਦਰ ਆਤਮਾ ਨੂੰ ਸ਼ਾਂਤੀ। ਬਈ ਲੈਟਰ ਤਾਂ ਕੰਧਾਂ ਤਾਂ ਆਪਣੇ ਘਰਾਂ ਦੇ ਵਿੱਚ ਵੀ ਲੱਗੀਆਂ ਹਨਾ। ਦੇਖੋ ਦੋਸਤੋ, ਬਾਈ ਛੱਤ ਪਾਈ ਜਾਂਦਾ। ਕਈ ਭਰਾ ਕਹਿੰਦੇ ਇਹ ਤਾਂ ਮੈਥੋਂ ਬਹੁਤ ਨੰਬਰ ਮੰਗਦੇ ਆ ਹਨਾ, ਤੇ ਕਈ ਭਰਾ ਕਹਿ ਦਿੰਦੇ ਆ ਬਈ ਭਗਵੰਤ ਮਾਨ ਫੋਨ ਚੱਕ ਲੂ, ਇਹ ਫੋਨ ਨਹੀਂ ਚੱਕਦਾ। ਆਪਾਂ ਉਹ ਵੀ ਗੱਲਬਾਤ ਕਰਾਂਗੇ ਬਾਈ ਨੂੰ ਬਈ ਕੋਈ ਹਵਾ ਖਰਾਬ ਹੈ ਕਿ ਜਾਂ ਟਾਈਮ ਦੀ ਘਾਟ ਹੈ, ਪਰ ਰਿਸਕੀ ਕੰਮ ਆ ਥੋੜ੍ਹਾ ਜਿਹਾ, ਤਾਂ ਕਰਕੇ ਬੰਦਾ ਫੋਨ ਨਹੀਂ ਚੱਕ ਸਕਦਾ ਹੁੰਦਾ ਨਾ, ਕਾਲਾਂ ਬਾਹਲੀਆਂ ਆਉਂਦੀਆਂ। ਤੇ ਇਹ ਆਪਾਂ ਕੋਈ ਅੱਜ ਪ੍ਰਮੋਸ਼ਨ ਨਹੀਂ, ਇਹ ਤੁਸੀਂ ਅੱਜ ਦੱਸਾਂਗੇ ਕਿਹੜਾ ਬਾਂਸ ਲਾਇਆ ਬਾਈ ਨੇ, ਕਿਵੇਂ ਡਿਜ਼ਾਈਨ ਬਣਿਆ। ਹਜੇ ਬਣੀ ਜਾਂਦਾ ਬਹੁਤ, ਹਜੇ ਮੰਨ ਲਓ 20 ਤੋਂ 30% ਹੀ ਤਿਆਰ ਹੋਈ ਹੈ, 70% ਛੱਤ ਕੱਲ੍ਹ ਨੂੰ ਤਿਆਰ ਹੋਊਗੀ, ਉਹਦਾ ਮੈਂ ਸ਼ਾਰਟ ਲਾ ਦੂੰਗਾ ਵਿੱਚ ਬਈ ਕਿਹੜੇ ਡਿਜ਼ਾਈਨ ਦੀ ਤਿਆਰ ਹੋਈ ਹੈ, ਠੀਕ ਹੈ। ਤੇ ਪਹਿਲਾਂ ਜਿਹੜਾ ਰਿਜ਼ਲਟ ਲਿਆ ਬਾਈ ਆਪਾਂ, ਜਿਹੜਾ ਬਾਈ ਜੀ ਪਹਿਲਾਂ ਰਿਜ਼ਲਟ ਲਿਆ, ਆਪਣਾ ਬੱਕਰੀਆਂ ਦਾ ਫਾਰਮ ਹੈ, ਇਹਦੇ ਵਿੱਚ ਸਾਰੀ ਸਰਕੰਡੇ ਦੀ ਛੱਤ ਹੈ। ਤੇ ਆਪਣੇ ਬਈ ਕਿੰਨੀ ਮਰਜ਼ੀ ਗਰਮੀ ਆਈ ਜਾਵੇ, ਆਪਣੇ ਫਾਰਮ ਦੇ ਵਿੱਚ ਪੱਖਾ ਨਹੀਂ ਚੱਲਦਾ, ਫੌਗਰ ਫੂਗਰ ਤਾਂ ਬਈ ਗੱਲ ਹੀ ਦੂਰ ਦੀ ਆ ਨਾ। ਤੇ ਆਹ ਵੀ ਆਪਾਂ ਆਪਦੇ ਰਹਿਣ ਨੂੰ ਵਧੀਆ ਫਾਰਮ ਹਾਊਸ ਤਿਆਰ ਕਰੀ ਜਾਂਦੇ, ਇਹਦੀ ਵੀ ਆਪਾਂ ਛੱਤ ਇਹੀ ਪਵਾਈ ਹੈ ਬਈ ਤਾਂ ਕਿ ਜਦੋਂ ਥੱਲੇ ਪਏ ਹੋਗੇ ਸਕੂਨ ਹੋਵੇ, ਐਂ ਨਾ ਲੱਗੇ ਬਈ ਘਰੇ ਪਏ ਆ ਜਾਂ ਕੋਠੀ ਜੀ 'ਚ ਪਏ ਆ ਹਨਾ। ਤੇ ਉੱਪਰੋਂ ਚੜ੍ਹ ਕੇ ਵੀ ਤੁਹਾਨੂੰ ਦਿਖਾਉਣਾ, ਗੱਲਬਾਤ ਕਰਾਉਂਗਾ ਬਾਈ ਨਾਲ, ਕਿੰਨਾ ਖਰਚਾ ਆਇਆ ਸਾਰਾ ਆਪਾਂ ਗੱਲਬਾਤ ਕਰਾਂਗੇ। ਆਹ ਬਾਈ ਬਣਾ ਕੇ ਦਿੰਦਾ ਬਾਈ ਬਾਂਸ ਵਾਲੀਆਂ ਛੱਤਾਂ, ਪੰਜਾਬ 'ਚ ਇਕੱਲਾ ਹੀ ਭਰਾ ਇਹ। ਤੇ ਆਹ ਦੇਖੋ ਪੂਰਾ ਉੱਤੇ ਬਾਂਸ ਬੂੰਸ ਪਾ ਕੇ। ਇਹ ਆਪਾਂ ਬਾਈ ਦੱਸ ਦਈਏ 23 ਬਾਏ 30 ਦਾ ਇਹ 1800 ਸਕੁਅਰ 800 ਸਕੁਅਰ ਫੁੱਟ ਬਣਦਾ ਮੇਰਾ ਇਹ। ਤੇ ਆਪਾਂ ਸਾਰਾ ਖਰਚਾ ਬਾਈ ਨੂੰ ਪੁੱਛਾਂਗੇ। ਆਹ ਹੁਣ ਪਾਈ ਜਾਂਦਾ ਗ੍ਰੀਨ ਨੈਟ ਜਿਹੜਾ ਹਨਾ, ਤੇ ਇਹ ਬਾਈ ਨੇ ਨਵਾਂ ਚੀਜ਼ ਐਡ ਕੀਤੀ ਆ ਬਈ ਥੱਲਿਓਂ ਐ ਨਾ ਲੱਗੇ ਕੋਈ ਸਰਕੰਡਾ ਜਾਂ ਥੱਲੇ ਲੌਂਕੀ ਨਾ ਜਾਵੇ ਜਾਂ ਕੋਈ ਚਾਮ ਝੜਕਾ। ਇਹ ਕਾਹਦੇ ਵਾਸਤੇ ਬਈ ਪਾਉਣਾ ਹਰਾ ਕੱਪੜਾ ਕਿ ਸੋਹਣਾ ਲੱਗਦਾ?
ਇੱਕ ਤਾਂ ਬਈ ਰੰਗ ਵੀ ਠੰਡਾ ਰਹਿੰਦਾ ਥੋੜਾ ਜਿਹਾ।
ਆ ਮੈਕ ਲਾ ਲਓ ਬਈ ਇੱਕ ਮਿੰਟ ਯਾਰ, ਨੱਪ ਕੇ ਲਾ। ਹਾਂ
ਇੱਕ ਤਾਂ ਇਹ ਰੰਗ ਵੀ ਠੰਡਾ ਰਹਿੰਦਾ ਬਈ ਆਪਣਾ, ਵੈਸੇ ਕੁਦਰਤੀ ਆ।
ਹਾਂ
ਇੱਕ ਥੱਲੇ ਵੀ ਕਰ ਲਗਾ ਜਾਨਵਰ ਕੋਈ ਵੜਦੇ ਨਹੀਂ ਬਈ, ਸਾਫ਼ ਸੋਹਣੀ ਲੱਗਦੀ ਛੱਤ ਵੇਖਣ 'ਚ।
ਠੀਕ ਹੈ, ਇਹ ਤਾਂ ਪਾਇਆ ਹਨਾ।
ਹਾਂ, ਹਾਂਜੀ ਹਾਂਜੀ।
ਤੇ ਪਹਿਲਾਂ ਬਈ ਸਟਾਰਟਿੰਗ ਤੋਂ ਦੱਸੋ, ਜੇ ਕਿਸੇ ਭਰਾ ਨੇ ਇੱਕ ਤਾਂ ਐਂ ਦੱਸੋ ਬਈ ਫੋਨ ਕਿਉਂ ਨਹੀਂ ਚੱਕਦੇ, ਕੀ ਚੱਕਰ ਹੈ, ਕਿ ਕੰਮ ਜ਼ਿਆਦਾ ਚੱਲ ਪਿਆ ਬਈ?
ਨਹੀਂ ਬਈ, ਉਹ ਤਾਂ ਕੋਈ ਚੱਕਰ ਨਹੀਂ, ਆਪਾਂ ਵੇਲਾ ਇੱਥੇ ਖੜੇ ਆ ਹੁਣ ਯਾਰ। ਕਈ ਵਾਰੀ ਨਾ ਫੋਨ ਆਪਣੇ ਕੋਲ ਦੋ ਆ, ਇੱਕ ਤਾਂ ਡੱਗੇ ਵੀ ਪੈਂਦਾ ਕਿ ਦੋ ਰੱਖੇ ਇਸੇ ਕਰਕੇ ਹੀ।
ਠੀਕ ਹੈ,
ਤੇ ਫੋਨ ਦਾ ਆਪਾਂ ਟਾਈਮ ਰੱਖਿਆ ਵਾ ਬਾਈ, ਉਸ ਹਿਸਾਬ ਨਾਲ ਆਪਾਂ ਨੂੰ ਫੋਨ ਅਟੈਂਡ ਕਰਨ, ਤੇ ਨਹੀਂ ਜ਼ਿਆਦਾਤਰ ਆਪਾਂ ਨੂੰ WhatsApp ਤੇ ਹੀ ਬਾਈ ਰਿਕਾਰਡਿੰਗ ਪਾਈ।
WhatsApp ਵਾਲਾ ਸਾਰਿਆਂ ਨਾਲੋਂ ਵਧੀਆ ਕੰਮ ਆ ਬਈ।
ਬਾਹਲਾ ਵਧੀਆ ਕੰਮ ਬਾਈ ਯਾਰ, ਕੰਨ ਨਾਲ ਫੋਨ ਲਾਉਣਾ ਤਾਂ ਸਾਰੀ ਦਿਹਾੜੀ।
ਬਾਈ ਤੋਂ ਆਪਦਾ ਏਰੀਆ ਦੱਸਣਾ ਸਕੁਅਰ ਫੁੱਟ ਦੱਸਣਾ, ਤੁਸੀਂ ਸਾਰਾ ਖਰਚਾ ਦੱਸ ਦਿਓਗੇ
ਹਾਂਜੀ, ਹਾਂਜੀ, ਆਪਦਾ ਏਰੀਆ ਦੱਸਣਾ ਬਾਈ ਆਪਦਾ, ਠੀਕ ਆ, ਪਿੰਡ ਦੱਸਣਾ ਆਪਦਾ, ਫਿਰ ਆਪਣੀ ਛੱਤ ਕਿੰਨੇ ਬਾਈ ਕਿੰਨੇ ਦੀ ਆ, ਕਿੱਥੋਂ ਤੱਕ।
ਸਾਰਾ। ਪਹਿਲਾਂ ਬਈ ਤਿਆਰੀ ਕੀ ਹੋਣੀ ਚਾਹੀਦੀ ਹੈ ਜਦੋਂ ਤੁਹਾਨੂੰ ਬਈ ਛੱਤ ਪਵਾਉਣੀ ਆ ਸੋਥੋਂ? ਕੀ ਤੁਸੀਂ ਬਈ ਕੰਧਾਂ ਵੀ ਕੱਢਦੇ ਹੋ, ਗਾਡਰਾਂ ਪਾਉਣੇ ਹੋ, ਕੀ ਕਰਦੇ ਹੋ? ਸਾਰੇ ਇਹੀ ਪੁੱਛਦੇ ਹੁੰਦੇ।
ਗਾਡਰਾਂ ਤੱਕ ਦਾ ਜੇ ਕੋਈ ਗਾਡਰਾਂ ਵਾਲਾ ਕੰਮ, ਗਾਡਰਾਂ ਤੱਕ ਦਾ ਮਾਲਕ ਨੂੰ ਮਿਸਤਰੀ ਆਪਦਾ ਲਾਉਣਾ ਪਊਗਾ, ਉਦੋਂ ਉੱਪਰ ਦਾ ਕੰਮ ਸਾਡਾ ਹੁੰਦਾ।
ਠੀਕ ਹੈ, ਜਿਵੇਂ ਮੈਂ ਹੁਣ ਗਾਡਰਾਂ ਤੱਕ ਤਿਆਰ ਕਰਾਤਾ, ਤੁਸੀਂ ਆਪਦਾ ਤੇ ਜਿਹੜਾ ਮਟੀਰੀਅਲ ਹੈ ਇਹ ਕੀ ਕੀ ਲੈ ਕੇ ਆਉਣੇ ਹੋ?
ਇਹ ਮਟੀਰੀਅਲ ਸੀ ਬਾਂਸ, ਉੱਪਰ ਪਾੜੇ ਵਾਂ ਦਾ ਡਿਜ਼ਾਈਨ, ਹਰਾ ਕੱਪੜਾ ਜਿਵੇਂ ਆਹ ਪਾਇਆ ਵਾ ਗ੍ਰੀਨ ਨੈਟ, ਫਿਰ ਕਾਨਿਆਂ ਦੀ ਪੱਤਲ ਪੈਂਦੀ ਸਾਫ਼ ਬਈ ਉਹ ਪਈ ਆਪਣੇ ਉੱਥੇ।
ਹਾਂ, ਉਹ ਪਈਆਂ।
ਹਾਂਜੀ, ਉਦੋਂ ਉੱਪਰ ਪੈਂਦਾ ਆਪਣਾ ਸਰਕੜਾ ਤੇ ਕਾਗਜ਼,
ਇਹਦਾ ਫਿਰ ਮੰਨ ਲਾ ਬਹੁਤ ਤਗੜਾ ਜੱਕ ਬਣ ਜਾਂਦਾ ਨਾ।
ਜੱਕ ਬਣ ਗਿਆ। ਉਦੋਂ ਉੱਤੇ ਮਿੱਟੀ ਪੈਣੀ ਇਹਦੇ ਤੇ, ਮਿੱਟੀ ਤੋਂ ਬਾਅਦ ਇਹ ਤੇ ਫਰਸ਼ ਮਿੱਟੀ ਬਾਈ ਯਾਰ ਬਾਈ ਇਹ ਤੇ ਡਬਲ ਪੋਲਟਰੀ ਫਾਰਮ ਬਣੀ ਜਾਂਦਾ ਆਪਣਾ ਇੱਕ ਅੱਗੇ, ਦੂਜੀ ਮੰਜ਼ਿਲ ਵੀ ਇਹਦੇ ਤਿਆਰ ਹੋਈ ਜਾਂਦੀ ਆ।
ਮਿੱਟੀ ਕਿੰਨੀ ਮਰਜ਼ੀ ਪਾਲ ਕੇ ਬਈ, ਡਿੱਗਣ ਦਾ ਕੋਈ ਡਰ ਨਹੀਂ। ਠੀਕ ਹੈ। ਤੇ ਆਹ ਬਈ ਹੈਗਾ ਜਿਹੜਾ ਬਈ ਇਹ ਬਾਂਸ ਆ ਪੂਰਾ ਮੋਟੀ ਜੜ ਵਾਲਾ ਹਨਾ ਬਈ?
ਹਾਂ, ਇਹ ਜੜ ਬਾਈ,
ਤੇ ਸਿਉਂਕ ਸੂੰਕ ਦਾ ਬਈ ਕਈ ਕਹਿੰਦੇ ਆ ਮੁੜ ਕੇ ਬਦਲਣਾ ਪਊ, ਸਿਉਂਕ ਨਹੀਂ ਲੱਗਦੇ ਇਹਨੂੰ ਬਈ?
ਇਹ ਜੜ ਨਾ ਕੌੜੀ ਬਹੁਤ ਹੁੰਦੀ ਆ, ਇਹਨੂੰ ਨਹੀਂ ਪੈਂਦੀ ਸਿਉਂਕ, ਛੇਤੀ ਨਹੀਂ ਪੈਂਦੀ। ਪਹਿਲੀ ਗੱਲ ਤਾਂ ਬਾਂਸ ਨੂੰ ਪੈਂਦੀ ਨਹੀਂ ਹੁੰਦੀ ਸਿਉਂਕ।
ਕੋਈ ਗਾਰੰਟੀ ਲੈਂਦੇ ਹੋ ਤੁਸੀਂ ਸਿਉਂਕ ਦੀ?
ਹਾਂ ਬਾਈ, ਵਧੀਆ ਗਰੰਟੀ, 20-25 ਸਾਲ ਹਿਲਦੀ ਨਹੀਂ ਛੱਤ।
ਠੀਕ ਹੈ। ਲੈ ਬਈ 10 ਸਾਲ 20 ਸਾਲ ਤੱਕ ਕਿਤੇ ਨਹੀਂ ਜਾਂਦਾ ਬਾਂਸ ਬਈ। ਠੀਕ ਆ, ਕੌੜਾ ਬਾਕੀ ਭੱਠੀ ਬਈ ਦੀ ਕੱਢਿਆ ਹੁੰਦਾ ਨਾ ਬਈ?
ਪੱਠੀ ਬਾਈ ਦੀ ਸਿੱਧਾ ਕੀਤਾ ਹੁੰਦਾ ਬਾਂਸ, ਵਧੀਆ ਸਟੇਟ ਕੀਤਾ ਹੁੰਦਾ,
ਹਾਂ, ਤੇਲ ਲਾ ਕੇ ਕੱਢਿਆ ਹੁੰਦਾ ਤਾਂ ਵੀ ਇਹ ਪੱਕਿਆ ਬਾਂਸ ਹੁੰਦਾ, ਕੱਚਾ ਜਿਹਾ ਬਾਂਸ ਨਹੀਂ ਹੁੰਦਾ।
ਕੱਚਾ ਜਿਹਾ ਨਹੀਂ ਹੁੰਦਾ। ਬਾਕੀ ਇਹਦੇ ਤੇ ਟਾਈਲਾਂ ਦੀ ਫਰਸ਼ ਹੁਣ ਆਪਾਂ ਲਾ ਕੇ ਵੀਡੀਓ ਦਿਖਾਉਣੀ ਆ।
ਹਾਂ, ਇਸ ਤੋਂ ਬਾਅਦ ਬਈ ਇਹਦੇ ਉੱਤੋਂ ਦੀ ਹੁਣ ਪੱਤਲ ਪਊਗੀ, ਉਹ ਜਿਹੜੀ ਕਾਨਿਆਂ ਦੀ ਪਈ ਹੈ ਸਾਡੀ ਥੱਲੇ ਪਈ ਹੈ, ਦਿਖਾ ਦਿਆਂਗੇ। ਤੇ ਉਦੋਂ ਉੱਤੇ ਪਊਗਾ ਕਾਗਜ਼, ਸਰ ਪਊਗਾ ਬਈ, ਉਦੋਂ ਉੱਤੇ ਕਾਗਜ਼ ਪਊਗਾ, ਫਿਰ ਮਿੱਟੀ ਪਊਗੀ, ਫਿਰ ਜਾਲੀ ਲਾ ਕੇ ਫਿਰ ਘੋਲੀਆ ਪਾਉਂਗੇ ਨਾ ਘੱਗਰ ਸਰ।
ਨਹੀਂ ਸਰ ਵੀ ਪੈਣਾ ਬਾਈ, ਜੇ ਕਿਸੇ ਵੀਰ ਨੇ ਟਾਈਲਾਂ ਦਾ ਫਰਸ਼ ਲਾਉਣਾ ਹੋਵੇ ਟਾਈਲਾਂ ਦਾ ਵੀ ਲਾਵੇ ਯਾਰ।
ਟਾਈਲਾਂ ਦਾ ਲੱਗ ਜੂ, ਜਿਵੇਂ ਆਪਣੇ ਉਧਰ ਬਈ ਹੁਣ ਮਿੱਟੀ ਫੇਰੀ ਹੈ, ਬਾਈ ਕਹਿੰਦਾ ਆਪਾਂ ਤੇ ਮਿੱਟੀ ਵਾਲਾ ਕੰਮ ਨਹੀਂ ਕਰਨਾ, ਆਪਾਂ ਘੱਗਰ ਸੈਨ ਸੀਮੈਂਟ ਤੇ ਬਰੇਤੀ ਪਾਵਾਂਗੇ ਬਈ।
ਤੇ ਇੱਕ ਜਾਲੀ ਹੁੰਦੀ ਹੈ ਪਲਾਸਟਿਕ ਦੀ, ਆਪਾਂ ਦੇਵਾਂਗੇ।
ਹਾਂ, ਪਲਾਸਟਿਕ ਦੀ ਜਾਲੀ ਬਾਈ ਕਹਿੰਦਾ ਕਰਕੇ ਪੂਰਾ ਕੰਪਲੀਟ ਜਾਵਾਂਗੇ ਪੱਕਾ, ਤਾਂ ਤੋਂ ਕੋਈ ਅੱਗ ਉੱਗ ਲੱਗਣ ਦਾ ਦੀਵਾਲੀ ਵੇਲੇ ਡਰ ਨਹੀਂ, ਕਈ ਸ਼ੁਰਲੀ ਸ਼ਰਲੀ ਆ ਕੇ ਡਿੱਗ ਪੈਂਦੀ ਹੈ ਹਨਾ। ਤੇ ਆਹ ਸਿਸਟਮ ਆ ਬਾਈ, ਪੂਰਾ ਮੁਸਤਕਲ ਕੰਮ ਹੈਗਾ। ਤੇ ਬਾਈ ਇਹ ਰੇਟ ਕੀ ਹੈ ਇਹਦਾ?
ਰੇਟ ਬਾਈ ਕਾਗਜ਼ ਤੱਕ ਦਾ ਆਪਾਂ ਬਈ ਮੰਨ ਕੇ ਚੱਲੋ 60 ਰੁਪਏ ਸਕੁਅਰ ਫੁੱਟ ਦਾ ਡਿਜ਼ਾਈਨ ਦੇ ਹਿਸਾਬ ਨਾਲ ਲੈਂਦੇ ਹਾਂ।
ਜਿਹੜੇ ਮਿੱਟੀ,
ਮਿੱਟੀ ਉਹਦੇ ਵੱਖਰੇ ਪੈਸੇ ਲੈਂਦੇ ਆ ਬਾਈ ਅਸੀਂ ਪਾਉਣ ਦੇ।
ਹਾਂ ਨਹੀਂ ਅਗਲਾ ਆਪ ਵੀ ਪਾ ਸਕਦਾ।
ਆਪ ਪਾ ਸਕਦਾ ਤਾਂ ਪਾਲੇ, ਵਧੀਆ ਗੱਲ ਆ। ਜੇ ਕੋਈ ਨਹੀਂ ਪਾ ਸਕਦਾ, ਮੰਨ ਕੇ ਚੱਲ ਅਸੀਂ ਪੈਸੇ ਵੱਖਰੇ ਲੈਣੇ, ਮਿੱਟੀ ਅਗਲੇ ਦੀ ਹੋਵੇ, ਇੱਕ ਸੀਮੈਂਟ ਅਗਲੇ ਦਾ ਹੋਵੇ, ਜਾਲੀਆਂ ਜੂਲੀਆਂ ਪਾ ਕੇ ਪੱਕਾ ਕਰਨ ਦਾ ਅਲੱਗ ਪ੍ਰੋਸੈਸ ਆ, 60 ਤੋਂ ਬਾਹਰ ਦਾ ਪ੍ਰੋਸੈਸ ਰਹਿੰਦਾ।
ਹੂੰ ਹੂੰ
ਜਿੰਨਾ ਇਹ ਛੱਤ 'ਤੇ ਵੇਟ ਪੈਂਦਾ ਉਨੀ ਚੰਗੀ ਹੁੰਦੀ ਛੱਤ 'ਤੇ ਵੇਟ ਪਾਉਣਾ ਜ਼ਰੂਰੀ।
ਤੇ ਘੱਟੋ ਘੱਟ ਕਿੰਨਾ ਕੁ ਏਰੀਆ ਹੋਣਾ ਚਾਹੀਦਾ ਬਈ ਜਿੱਥੇ ਤੁਸੀਂ ਜਾ ਸਕੋ, ਜਾਂ ਕਿਲੋਮੀਟਰ ਦਾ ਕੀ ਹਿਸਾਬ ਆ ਬਈ?
ਬਾਈ 100 ਕਿਲੋਮੀਟਰ ਦੇ ਘੇਰੇ ਜਿੱਦਾਂ ਆਪਾਂ 1000 ਕੁ ਦੇ ਫੁੱਟ ਦੇ ਮੰਨ ਲਓ ਪਲੱਸ ਕੰਮ ਕਰਦੇ ਆਂਗੇ।
ਮੰਨ ਲਓ 1000 ਸਕੁਅਰ ਫੁੱਟ, ਜਿਵੇਂ ਮੇਰਾ ਚਲੋ ਆਹ ਤਾਂ ਆਪਣਾ ਲਿਆ ਸੀਗਾ 800 ਪਾ ਕੇ ਤੁਸੀਂ।
ਹਾਂਜੀ, ਨਹੀਂ ਐਂ ਤਾਂ ਭਰਾਵੀਂ ਗੱਲ, ਨੇੜੇ ਨੇੜੇ ਪਿੰਡ 50 ਕਿਲੋਮੀਟਰ ਦੇ ਕਿਤਾ ਆਪਾਂ 500-400 ਸਕੁਅਰ ਫੁੱਟ ਵੀ ਕੱਢਦੇ ਹਾਂ, ਪਰ ਦੂਰ ਦੇ ਕੰਮ ਤੇ ਫਿਰ ਟਰਾਂਸਪੋਰਟ ਪੈ ਜਾਂਦੀ ਆ ਤੇ ਬੰਦਿਆਂ ਦਾ ਸਭ ਕੁ ਖਰਚਾ ਪੈਂਦਾ।
ਹਾਂ ਬਈ ਛੋਟਾ ਕੰਮ ਆ, ਮਾਂ ਬੰਦਿਆਂ ਦਾ ਖਰਚਾ ਬਹੁਤ ਪੈਂਦਾ ਹਨਾ, ਲੇਬਰ ਵੀ ਨਹੀਂ ਅੱਜ ਕੱਲ੍ਹ ਮਿਲਦੀ। ਤੇ ਆਹ ਦੇਖੋ ਬਈ ਪੂਰੇ ਐਂ ਡੱਬੀਆਂ ਕੱਲੀਆਂ ਕੱਲੀਆਂ, ਜਿਵੇਂ ਲਾਈਟਰ ਨਹੀਂ ਬੰਨ੍ਹਦੇ ਹੁੰਦੇ ਸਰਗਿਆਂ ਦਾ, ਐਂ ਬੰਨੀ ਜਾਂਦੇ ਹਨਾ ਬਈ।
ਫਿਰ ਜਾਨ ਪੈ ਜਾਂਦੀ ਸਾਰੇ 'ਚ।
ਠੀਕ ਹੈ।
ਹੁਣ ਤੂੰ ਤੁਰਿਆ ਫਿਰ।
ਹੁਣ ਮੈਂ ਕੱਲ੍ਹ ਨੂੰ ਇੱਕ ਚਵਾਰਾ ਪਾਉਣਾ ਹੈ ਤੇ ਚਵਾਰਾ ਵੀ ਪੈ ਜਾਊਗਾ?
ਹਾਂ ਬਾਈ ਯਾਰ, ਚਵਾਰਾ ਦੇ ਕੰਧਾਂ ਤੇ ਕੰਧਾਂ ਜਾ ਵੜਦੀਆਂ, ਆਪਦੇ ਵੇਟ ਨਾਲ ਹੁੰਦਾ ਕੁਛ ਨਹੀਂ ਛੱਤ ਨੂੰ।
ਬਸ ਠੀਕ ਹੈ,
ਇਹ ਇਹੋ ਜਿਹੀ ਹੈ, ਜਿੰਨਾ ਵਾਂਸ ਤੇ ਵੇਟ ਪਾਉਂਗੇ ਨਾ ਜੜ ਉਹ ਨਹੀਂ ਕਾਮਯਾਬ ਹੁੰਦੀ। ਜੇ ਵੇਟ ਘੱਟ ਰੱਖੋਗੇ ਫਿਰ ਇਹ ਜੰਪ ਲੈਂਦੀ ਛੱਤ। ਇਹੀ ਕਾਰਨ ਛੱਤਾਂ ਕਾਮਯਾਬ ਨਹੀਂ ਹੋਈਆਂ।
ਠੀਕ ਹੈ, ਠੀਕ ਹੈ।
ਲਓ ਬਈ, ਇਹ ਆਪਣਾ ਹੈਗਾ ਫਾਰਮ ਹਾਊਸ ਬਰਾੜ, ਤੇ ਤੁਸੀਂ ਆ ਕੇ ਦੇਖ ਵੀ ਸਕਦੇ ਹੋ ਕਿਸੇ ਨੇ ਦੇਖਣਾ। ਤੇ ਬਾਈ ਕਹਿੰਦਾ ਐ ਨਾ ਤੁਰ ਤੇ ਡਰ ਨਾ ਤੇ ਕਿਵੇਂ ਮਰਜ਼ੀ ਨੱਚੀ ਟੱਪੀ ਜਾ, ਕਹਿੰਦਾ ਕੋਈ ਚੱਕਰ ਨਹੀਂ ਹੈ। ਤੇ ਆਹ ਦੇਖੋ ਸਾਰਾ ਹੁਣ ਆਹ ਕਾਗਜ਼ ਪੂਰਾ ਮਿਲੀ ਜਾਂਦੇ ਆ ਤੇ ਬਹੁਤ ਵਧੀਆ ਬਾਈ। ਤੇ ਬਾਈ ਜੇ ਕਿਸੇ ਨੇ ਛੱਤ ਪਾਉਣੀ ਆ, ਕਿੰਨਾ ਟਾਈਮ ਦਿੰਦੇ ਹੋ ਤੁਸੀਂ?
ਆਪਾਂ ਬਾਈ ਮਹੀਨੇ ਤੋਂ ਪਲੱਸ ਤੇ ਡੇਢ ਮਹੀਨੇ ਦੇ ਵਿੱਚ ਬੁਕਿੰਗ।
ਬਾਈ ਕੋਈ ਐ ਨਹੀਂ ਆਪਾਂ ਵੀਡੀਓ ਪ੍ਰਮੋਸ਼ਨ ਵਾਸਤੇ ਪਾਉਣੇ ਆ, ਬਾਈ ਕੋਲੇ ਕੰਮ ਬਹੁਤ ਆ ਇਹਦੇ ਕੋਲੇ, ਤੇ ਮਹੀਨਾ ਡੇਢ ਮਹੀਨਾ ਤਾਂ ਬਾਈ ਕਹਿੰਦਾ ਲੱਗ ਹੀ ਜਾਂਦਾ। ਨਾਲੇ ਬਾਈ ਦੀਆਂ ਤਿੰਨ ਟੀਮਾਂ ਇਸ ਟਾਈਮ ਕੰਮ ਕਰੀ ਜਾਂਦੀਆਂ। ਤੇ ਜਿਹੜਾ ਫੋਨ ਚੱਕਣ ਦਾ ਕਾਰਨ ਹੁੰਦਾ ਬਾਈ ਤਾਂ ਹੁੰਦਾ। ਤੇ ਬਾਕੀ ਬਾਈ ਫੋਨ 500-600 ਫੋਨ, ਮੇਰਾ ਵੀ ਕੰਮ ਬੱਕਰੀਆਂ ਦਾ, ਫੋਨ ਆਉਂਦੇ ਹੀ ਬਾਹਲੇ ਆ। ਤੁਸੀਂ ਕੀ ਕਰਨਾ, WhatsApp message ਛੱਡ ਦੇਣਾ, ਬਾਈ ਆਪੇ ਫ੍ਰੀ ਹੋ ਕੇ ਇੱਕ ਦਿਨ ਨਹੀਂ ਦੂਜੇ ਦਿਨ ਤੁਹਾਨੂੰ ਮੈਸੇਜ ਕਰ ਦੂਗਾ। ਠੀਕ ਹੈ ਜੀ।
ਹਾਂ ਬਾਈ, ਇਹ ਤੇ ਜੇ ਆਪਾਂ ਗੱਲ ਫੋਨ ਤੇ ਕਰਨੀ, ਉਹ ਕਈ ਬੰਦੇ ਯਾਰ ਸਵਾਦ ਲੈਣਾ ਤੇ ਬੜਾ ਫੋਨ ਲਾਉਂਦੇ ਯਾਰ, ਉਦੋਂ ਫਿਰ ਬੰਦੇ ਦਾ ਖਿੱਚ ਜਾਂਦਾ ਮਨ ਕਈ ਵਾਰੀ ਤੜਕ।
ਅੱਛਾ, ਉਦੋਂ ਜਿਹੜੇ ਨੇ ਕੰਮ ਕਰਾਉਣਾ ਹੁੰਦਾ ਉਹਦਾ ਵੀ ਨਹੀਂ ਫੋਨ ਚੱਕੀਦਾ।
ਹਾਂ, ਉਹਦਾ ਵੀ ਨਹੀਂ ਚੱਕੀਦਾ ਫੋਨ। ਇਸ ਲਈ ਆਪਾਂ ਕਹਿੰਦੇ ਜਿਹਨੇ ਕੰਮ ਕਰਾਉਣਾ
ਸਵਾਦ ਵਾਲੇ ਬਈ ਕੀ ਕੀ ਪੁੱਛਦੇ ਹੁੰਦੇ ਪਹਿਲਾਂ, ਮਾੜਾ ਜਿਹਾ ਇੱਧਰ ਆ ਜਾਓ।
ਸਵਾਦ ਵਾਲੇ, ਇਹ ਤਾਂ ਬਾਈ ਇਹੀ ਪੁੱਛਦੇ ਹੁੰਦੇ ਆ ਬਾਈ, ਉਹ ਰੀਲ ਪਾ ਲੈਂਦੇ ਆ ਵੀ ਲੰਮੀ ਰੀਲ ਲੈ ਜਾਂਦੇ ਆ। ਜਿਹਨੇ ਕੰਮ ਕਰਾਉਣਾ ਉਹਨੇ ਤਾਂ ਦੋ ਗੱਲਾਂ ਹੀ ਕਰਨੀਆਂ ਬਾਈ, ਕੰਮ ਕਰਾਉਣਾ ਤਾਂ ਬਸ ਦੱਸ ਰੇਟ ਕੀ ਆ, ਉਹਨੇ ਪਰ ਸਾਰਾ ਕੁਝ ਆਂਤਰੇ ਲੈਣੇ ਆ ਇਹ ਬੰਦੇ ਨੇ। ਨਾਲੇ ਰੀਲਾਂ ਤੇ ਆਪਣਾ
ਬਾਕੀ ਤੁਸੀਂ ਦੱਸ ਹੀ ਦਿੱਤਾ ਬਾਂਸ ਹੀ ਐ ਇਹ ਚ ਬਈ, ਜਿਹੜਾ ਸਮਾਨ ਪੈਂਦਾ ਉਹ ਵੀ ਦੱਸਤਾ ਨਾ।
ਬਈ ਹਾਂ ਸਮਾਨ ਦਾ। ਬਾਕੀ ਯਾਰ ਸਾਰਾ ਕੁਝ ਆਪਣੇ ਵੀਡੀਓ ਦੱਸਿਆ ਹੁੰਦਾ ਵੀ ਕਿੰਨੇ ਰੁਪਈਏ ਸਕੁਅਰ ਫੁੱਟ ਰੇਟ ਆ, ਕੀ ਆ। ਕਈ ਬੰਦੇ ਸਾਡਾ ਗਾਡਰ ਸੋਡੇ ਆ, ਇੱਟਾਂ ਸੋਡੀਆਂ, ਕੀ ਕਰੋਗੇ, ਆਹ ਚੀਜ਼ਾਂ ਤੋਂ ਮਨ ਖਿੱਚ ਜਾਂਦਾ ਯਾਰ। ਪਤਾ ਹੀ ਹੈ ਜੋ ਸਾਰਾ ਕੁਝ ਦੱਸਦੀ ਆ ਰੀਲਾਂ 'ਚ ਆਪਾਂ।
ਚਲੋ ਬਈ ਨੰਬਰ ਦੱਸ ਦਿਓ।
ਆਪਣਾ ਨੰਬਰ 8699906549 ਜੀ।
ਲਓ ਬਈ ਧੰਨਵਾਦ ਕਰਦੇ ਹਾਂ, ਵੀਡੀਓ ਬਈ ਸ਼ੇਅਰ ਕਰ ਦਿਓ। ਤੇ ਗਰਮੀਆਂ ਆ ਗਈਆਂ ਬਈ, ਤੇ ਚਾਦਰਾਂ ਨਾਲੋਂ ਇਹ ਬਈ ਕੰਮ ਮਹਿੰਗਾ ਪਊਗਾ, ਲੈਂਟਰ ਨਾਲੋਂ ਸਸਤਾ ਪਊਗਾ।
ਹਾਂ, ਇੱਕ ਆਪਾਂ ਗੱਲ ਜਿਹੜੇ ਵੀ ਸ਼ੇਪ ਸ਼ੈੱਡ ਹੁੰਦੇ ਆ ਐਂ ਵਾਲੇ, ਉਹਦੇ 'ਚ ਟੋਟਲ ਥੱਲੇ ਤੋਂ ਲੈ ਕੇ ਤਾਂ ਤੱਕ ਆਪਣਾ ਸਿਸਟਮ ਦਾ ਲੋਹਾ ਵੀ ਆਪਣਾ ਦਾ ਉਹਦੇ 'ਚ।
ਜਿਵੇਂ ਜਿਹੜੇ ਡੇਅਰੀ ਫਾਰਮ ਵਾਲੇ ਓਪਨ ਪਾਉਣੇ ਆ।
ਡੇਅਰੀ ਫਾਰਮ ਉਹ ਆਪਣੇ ਕੋਲ ਸਾਰਾ ਕੁਝ ਆਪਣਾ ਹੁੰਦਾ, ਅਗਲੇ ਨੇ ਇਕੱਲੀ ਜਗ੍ਹਾ ਦਿਖਾਉਣੀ ਆ।
ਬਸ ਠੀਕ ਹੈ। ਤੇ ਜਿਹੜਾ ਆਹ ਪਾਉਣੇ ਆ,
ਇਹਦੇ 'ਚ ਤਾਂ ਚੌਰਸ 'ਚ ਤਾਂ ਅਗਲਾ ਗਾਡਰ ਬਾਈ ਕੁਆੜ 'ਚ ਵੀ ਲੈ ਕੇ ਪਾ ਸਕਦਾ, ਉਹਦੇ 'ਚ ਘਰ ਵਾਲੇ ਦਾ ਹੀ ਫਾਇਦਾ।
ਹਾਂ, ਕੱਲ੍ਹ ਨੂੰ ਜਦੋਂ ਲਾਹ ਕੇ ਉਹ ਵੇਚਣਾ ਓਨੇ ਦਾ ਵਿਕ ਜਾਊ।
ਉਹ ਬਾਈ ਯਾਰ ਹੁਣ ਆਪਾਂ ਪੈਸੇ ਲਏ ਇਹਨਾਂ ਦੇ, ਇਹ ਸੇਫ ਆਪਣੇ 15 ਸਾਲ ਵੀ 20 ਸਾਲ ਆਪਣੀ ਵਧੀਆ ਹੈਲਦੀ ਨਹੀਂ ਛੱਤ, ਉਹ ਤੋਂ ਬਾਅਦ ਜਦੋਂ ਮਰਜ਼ੀ ਆਪਦਾ ਕੋਈ ਮਰਜ਼ੀ ਕਰੇ।
ਠੀਕ ਹੈ, ਧੰਨਵਾਦ ਜੀ।